ਮਾਸ਼ੀਵਾੜਾ ਸੈਪਸ ਸਟਾਨਕੋਹਾੜਾ ਰੋਡ ਤੇ ਬੀਤੀ ਰਾਤ ਇੱਕ ਰਾਤ ਵਿੱਚ ਚਾਰ ਦੁਕਾਨਾਂ ਵਿੱਚ ਚੋਰੀ ਹੋ ਗਈ ਅਤੇ ਚੋਰ ਦੁਕਾਨਾਂ ਦੇ ਗੱਲਿਆਂ ਵਿੱਚ ਪਈ ਨਕਦੀ ਚੋਰੀ ਕਰਕੇ ਲੈ ਗਏ ਪ੍ਰਾਪਤ ਜਾਣਕਾਰੀ ਅਨੁਸਾਰ ਕੋਹਾੜਾ ਰੋਡ ਤੇ ਸਥਿਤ ਇੱਕ ヘア ਡ੍ਰੈਸਰ ਕਨਫੈਕਸ਼ਨਰੀ ਅਤੇ ਰੇਡੀਅਮ ਟੇਪ ਲਗਾਉਣ ਵਾਲੀਆਂ ਦੁਕਾਨਾਂ 'ਚ ਚੋਰ ਨਗਦੀ ਚੋਰੀ ਕਰਕੇ ਲੈ ਗਏ ヘア ਡ੍ਰੈਸਰ ਦੀ ਦੁਕਾਨ ਕਰਦੇ ਕੁਲਦੀਪ ਰਾਮ ਨੇ ਦੱਸਿਆ ਕਿ ਅੱਜ ਜਦੋਂ ਉਹ ਸਵੇਰੇ ਆਕੇ ਦੇਖਿਆ ਕਿ ਮੇਰੀ ਦੁਕਾਨ ਤੋਂ ਇਲਾਵਾ ਨਾਲ ਲੱਗਦੀਆਂ ਤਿੰਨ ਦੁਕਾਨਾਂ ਦੇ ਸ਼ਟਕ ਤੋੜੇ ਹੋਏ ਸਨ ਜਦਕਿ ਇੱਕ ਦੁਕਾਨ ਦੀ ਕੰਧ ਨੂੰ ਪਿੱਛੇ ਪਾੜ ਲਗਾਇਆ ਹੋਇਆ ਸੀ ਇਨਾਂ ਚਾਰ ਦੁਕਾਨਾਂ ਚ ਚੋਰਾਂ ਨੇ ਕੋਈ ਸਮਾਨਤਾ ਚੋਰੀ ਨਹੀਂ ਕੀਤਾ ਪਰ ਇਨਾਂ ਦੁਕਾਨਾਂ ਦੇ ਅੰਦਰ ਗੱਲਿਆਂ ਵਿੱਚੋਂ ਪਿਆ ਕਰੀਬ 20 ਤੋਂ 25000 ਰੁਪਏ ਨਕਦੀ ਚੋਰੀ ਹੋ ਗਈ। ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਰਹਿਣਾ ਕੋਲੀਵਰਾ ਮਾ ਜੀ। ਆ ਕਿਹੜੀ ਜਗ੍ਹਾ ਤੇ ਰਹਿੰਦੇ ਹੋ? ਆ ਮੱਛੀਵੜੇਂਦਰਾ ਕੋਲਨੀ। ਦੁਕਾਨ ਕਿਹੜੀ ਜਗ੍ਹਾ ਤੇ ਹੈ? ਦੁਕਾਨ ਕੋਲ ਅੜਾਵੜ ਮੱਛੀਵੜਾ ਜੀ। ਆਪਣੇ హెয়ার ਸਲੂਨ ਹੈ ਜੀ। ਕੀ ਗੱਲ ਹੋਈ ਸੀ ਕਿੱਸ ਤਰ੍ਹਾਂ ਹੋਇਆ ਇਹ ਸਭ ਇਹ ਵੀਰ ਜੀ ਮੈਂ ਸਵੇਰੇ ਗਰਾਊਂਡ ਦੇ ਵਿੱਚ ਸੀਗਾ ਮੈਨੂੰ ਅਚਾਨਕ ਬੜੇ ਮਿੱਤਰ ਦਾ ਆਇਆ ਮੇਰੇ ਕੋਲ ਉਹਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਪੱਟੇ ਹੋਏ ਨੇ ਤੇ ਜਦ ਅਸੀਂ ਆ ਕੇ ਦੇਖਿਆ ਤਾਂ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਸੀਗੇ ਤੇ ਇੱਕ ਦੁਕਾਨ ਦੇ ਪਿਛੋਂ ਮੋਗਾ ਕੱਢ ਗਏ ਸਮਾਨ ਕੱਢਿਆ ਹੋਇਆ ਸੀਗਾ ਕਿੰਨਾ ਕੰਨਸਾਲ ਹੋਇਆ ਬਾਈ ਜੀ ਛਿੱੜੀ ਲੈ ਕੇ ਨੁਕਸਾਨ ਹੈ ਬਾਈ ਜੀ ਗੱਲੇ ਦੇ ਵਿੱਚ ਰੱਖੇ ਹੋਏ ਸੀਗੇ ਪੈਸੇ ਜੀ ਅਜਦਾ ਬਿੱਲ ਬੁੱਲ ਭਰਉਣ ਦੇ ਲਈ ਰੱਖੇ ਹੋਏ ਸੀਗੇ ਯਾਨੀ ਕਿ 6000 ਮੇਰੇ ਗੱਲੇ ਦੇ ਵਿੱਚ ਸੀਗਾ ਤੇ ਇਹਨਾਂ ਵੀਰੋਣਾਂ ਦੇ ਗੱਲੇ ਦੇ ਵਿੱਚ ਵੀ ਗੱਲੇ ਹੀ ਫੁੱਲ ਕੇ ਲੱਗੇ ਹੋਏ ਸਾਰਾ ਸਮਾਨ 15-20000 ਸਾਰੀਆਂ ਦੁਕਾਨਾਂ ਦੇ ਗੱਲੇ ਹੀ ਫੁੱਲ ਨੇ ਹਾਂਜੀ ਗੱਲੇ ਫੁੱਲੇ ਹੋਏ ਸੀ ਕੋਈ ਹੋਰ ਸਮਾਨ ਨਹੀਂ ਹੋਰ ਸਮਾਨ ਨਹੀਂ ਜੀ ਕੋਈ ਚੱਕ ਹੋਇਆ ਜੀ 15-20000 ਦਾ ਟੋਟਲ ਨਖਾਨ ਹੋਇਆ ਜੀ ਕਿੰਨੇ ਕ ਵਜੇ ਦੀ ਕਰਨ ਲੱਗਦੀ ਕੋਈ ਕੈਮਰੇ ਐਸ ਸੀ ਡੀ ਵੀ ਲੱਗੇ ਹੋਏ ਤਕਰੀਬਨ ਮੇਰੇ 10 ਵਜੇ ਤਾ ਮੈਂ ਉਹ ਕੰਮ ਕਰਕੇ ਗਿਆ ਜੀ ਰੈਸਟਮਰ ਦਾ ਤੇ ਉਸ ਤੋਂ ਬਾਅਦ ਦੀ ਗੱਲ ਆ ਜੀ ਤੇ 12:00 ਵਜੇ ਦੀ ਗੇਟ ਦੀ ਗੱਲ ਲੱਗਦੀ ਉਹ ਕੈਮਰੇ ਵਗੈਰਾ ਲੱਗੇ ਹੋਏ ਤੁਹਾਡੇ ਕੈਮਰੇ ਅਸੀਂ ਚੈੱਕ ਕੀਤੇ ਸੀਗੇ ਜਿਮ ਵਾਲੇ ਫੋਕਸ ਜਿਮ ਦੇ ਵੀ ਸਖਰਾਂ ਨੇ ਚੱਕ ਕੇ ਕੀ ਆਂਦੇ ਜੀ ਯਾਨੀ ਕਿ ਤਿੰਨ ਚਾਰ ਚੀਜ਼ਾਂ ਲੰਘੀਆਂ 12 ਵਜੇ ਤੇ ਗੇਟ ਮੋਟਰਸਾਂ ਦੇ ਲੰਗੇ ਹੋਏ ਨੇ ਉਸ ਤੇ ਹੀ ਸ਼ੱਕ ਦੇ ਆਧਾਰ ਤੇ ਆ ਰਿਹਾ ਜੀ ਹਾਂ ਜੀ ਪੁਲਿਸ ਕੰਪਲੇਟ ਕੀਤੀ ਜੀ ਉਹਦੇ ਫੋਨ ਵੀ ਕਰਤਾ 112 ਤੇ ਜੀ ਤੇ ਅਸੀਂ ਉਹ ਕੰਪਲੀਟ ਵੀ ਕੀਤੀ ਠੀਕ ਕਹਿੰਦਾ ਪੁਲਿਸ ਸਰ ਉਹ ਕਹਿੰਦੇ ਤੁਸੀਂ ਕੰਪਲੀਟ ਦਰਜ ਕਰਾ ਦਿਓ ਫੋਟੋਆਂ ਵਗੈਰਾ ਚੈੱਕ ਕਰਵਾ ਦਿਆਂਗੇ ਤੇ ਕਾਰਵਾਈ ਕਰਾਂਗੇ ਦੇ ਕੀ ਮੰਗ ਕਰਦੇ ਹੋ ਮੰਗਦਾ ਵੀਰ ਜੀ ਇਹੀ ਐ ਇਦਾਂ ਗਰੀਬ ਆਂਦੇ ਜੀ ਬੇ ਸਾਡਾ ਨੁਕਸਾਨ ਜਿਹੜਾ ਹੋਇਆ ਵਾ ਉਹ ਸਾਨੂੰ ਮੁਆਜਰ ਦਿੱਤਾ ਜਾਏ ਮੇਰਾ ਨਾਮ ਵੀਰ ਜੀ ਮਨਿੰਦਰ ਸਿੰਘ ਆ ਆਪਣੀ ਕਨਫੈਕਸ਼ਨਰੀ ਦੀ ਦੁਕਾਨ ਸੀ ਬੱਜੀ ਇੱਕ ਸਾਲ ਤੋਂ ਅਸੀਂ ਕਰ ਰਹੇ ਆਂ ਜੀ ਕੀ ਗੱਲ ਵੀ ਇਸ ਮਾਮਲਾ ਕੀ ਹੋਇਆ ਮਾਮਲਾ ਇਦਾਂ ਹੀ ਸਾਨੂੰ ਕਿਸੇ ਮਿੱਤਰ ਬੇਲੀ ਦਾ ਫੋਨ ਆਇਆ ਜੀ ਉਹ ਇੰਡਸਟਰੀ ਯਾਰੇ ਸੀਗੇ ਉਹਨਾਂ ਨੇ ਫੋਨ ਕੀਤਾ ਕੀ ਉਹਦੇ ਸ਼ਟਰ ਪੱਟੇ ਹੋਏ ਨੇ ਜੋਬ ਦੇ ਤੋ ਅਸੀਂ ਜਦੋਂ ਸ਼ੌਕ ਤੇ ਆਏ ਆ ਜੀ ਅਸੀਂ ਦੇਖਿਆ ਵੀ ਸਾਡਾ ਤਾਂ ਸ਼ਟਰ ਪੱਟੇ ਹੀ ਪੱਟਿਆ ਸਾਡੇ ਨਾਲ ਦੀਆਂ ਦੁਕਾਨਾਂ ਦੇ ਵੀ ਸ਼ਟਰ ਪੱਟੇ ਹੋਏ ਆ ਸਾਡੀਆਂ ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ ਚੌਥੀ ਦੁਕਾਨ ਤੇ ਵੀ ਟਰਾਈ ਕਰਦੇ ਸੀਗੇ ਉਹ ਜਦੋਂ ਚੌਥੀ ਦਾ ਉਹਨਾਂ ਦੇ ਕੋਈ ਹੱਤ ਪੱਲੇ ਨਹੀਂ ਲੱਗਿਆ ਤਾਂ ਜਾਂ ਉਹਨਾਂ ਨੂੰ ਕੋਈ ਵਿੜਕਾ ਗਈ ਉਹ ਬੰਦੇ ਭੱਜ ਗਏ ਜੀ ਲੋਕ ਵਗੈਰਾ ਤੋੜੇ ਹੋਏ ਨਹੀਂ ਆ ਸ਼ਟਰ ਇਹ ਸ਼ਟਰ ਪੱਟੇ ਹੋਏ ਆ ਜੀ ਲੋਕ ਨੂੰ ਟਰਾਈ ਨਹੀਂ ਕੀਤਾ ਉਹਨਾਂ ਨੇ ਯਾਨੀ ਕਿ ਉਹਨਾਂ ਕੋਲ ਟੂਲ ਵਗੈਰਾ ਸਾਰਾ ਕੁਝ ਸੀਗਾ ਜਿਹਦੇ ਨਾਲ ਉਹਨਾਂ ਦਾ ਕੁਝ ਕਰ ਸਕਣ ਉਹ ਯਾਨੀ ਕਿ ਐਕਸਪਰਟ ਬੰਦੇ ਦਾ ਕੰਮ ਲੱਗਦਾ ਜੀ ਕਿੰਨਾ ਦਾ ਨੁਕਸਾਨ ਹੋ ਗਿਆ ਨੁਕਸਾਨ ਅਦਰ ਜਿਹੜੀ ਸੇਵਿੰਗ ਪਈ ਹੁੰਦੀ ਆ ਬੰਦੇ ਕੋਲੇ ਮਤਲਬ ਕੈਸ਼ ਹੀ ਹੀ ਲੈ ਕੇ ਗਏ ਨੇ ਉਹ ਕੈਸ਼ ਤੋਂ ਇਲਾਵਾ ਕੁਝ ਨਹੀਂ ਨਤਨ ਕੀਤਾ ਉਹਨਾਂ ਨੇ ਯਾਨੀ ਕਿ 15-20 ਹਜ਼ਾਰ ਦਾ ਟੋਟਲ ਲਾਸ ਹੋ ਗਿਆ ਜੀ ਹਾਲ ਪ੍ਰਚਾਰਨ ਕੰਪਲੀਟ ਕਰਤੀ ਹਾਂਜੀ ਕੰਪਲੀਟ ਕਰਤੀ ਜੀ ਕੀ ਮੰਗੇ ਕਰਦੇ ਮੰਗ ਇਹੀ ਕਰਦੇ ਆਂ ਜੀ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਵੀ ਸਾਨੂੰ ਇਨਸਾਫ ਜਾਂ ਦਵਾਇਆ ਜਾਵੇ ਜੀ ਕੀ ਲੱਗਦਾ ਕਿਸੇ ਦੇ ਸ਼ੱਕ ਤਾਂ ਨਹੀਂ ਲੱਗਦਾ ਕੋਈ ਅਜੇ ਸ਼ੱਕ ਇਦਾਂ ਵੀ ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ ਨੇ ਪਰ ਸਾਨੂੰ ਤਕਰੀਬਨ ਉਹੀ ਬੰਦਿਆਂ ਦੇ ਕੰਮ ਲੱਗਦੇ ਆ ਜਿਹੜੇ ਸ਼ਹਿਰ 'ਚ ਕਰ ਰਹੇ ਨੇ ਉਹਨਾਂ ਨੇ ਇੱਥੇ ਕੀਤਾ ਹੋ ਸਕਦਾ ਆ ਕੋਈ ਚੌਕੀਦਾਰ ਇੱਥੇ ਪਹਿਰੇਦਾਰ ਹੈਗਾ ਕੋਈ ਪਹਿਰੇਦਾਰ ਕੋਈ ਚੌਕੀਦਾਰ ਹੈ ਨਹੀਂ ਅਸੀਂ ਥੋੜਾ ਸ਼ਹਿਰ ਤੋਂ ਬਾਹਰ ਨਿਕਲ ਜੰਨੇ ਆ ਜੀ ਸੈਕਟਰ 11 ਸਕੂਲ ਦੇ ਪੁਆਇੰਟ ਤੋਂ ਥੋੜਾ ਅੱਗੇ ਆ ਜੀ